ਹਾਂਜੀ ਸਰ, ਅੱਜ ਦੇ ਜਿਹੜੇ ਪ੍ਰਮੁੱਖ ਮੁੱਦੇ ਨੇ, ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਕਾਹਦੇ ਵਾਸਤੇ ਕੀਤਾ ਜਾ ਰਿਹਾ ਹੈ?
ਹਾਂਜੀ ਵੀਰ ਜੀ, ਜਿਹੜੀ ਸਾਡੀ ਯੂਨੀਅਨ ਹੈ, ਇਹਦਾ ਨਾਮ ਹੈ ਪਾਵਰਕਾਮ ਅਪ੍ਰੈਂਟਿਸਸ਼ਿਪ ਯੂਨੀਅਨ ਪੰਜਾਬ 1500 ਔਰ ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ, ਸੂਬਾ ਕਮੇਟੀ ਮੈਂਬਰ। ਸੋ ਜਿਹੜਾ ਸਾਡਾ ਅੱਜ ਦਾ ਰੋਸ ਮਾਰਚ ਹੈ ਜੀ, ਉਹਦਾ ਕਾਰਨ ਹੈ ਕਿ ਅਸੀਂ ਲਿਖਤੀ ਰੂਪ ਦੇ ਵਿੱਚ ਜਿਹੜੀ ਪਾਵਰਕਾਮ ਮੈਨੇਜਮੈਂਟ ਹੈ ਜੀ ਔਰ ਪੰਜਾਬ ਸਰਕਾਰ ਦਾ ਜਿਹੜਾ ਪ੍ਰਸ਼ਾਸਨ ਹੈ ਜੀ, ਉਹਨਾਂ ਨੂੰ ਲਿਖਤੀ ਰੂਪ ਦੇ ਵਿੱਚ ਕਈ ਵਾਰੀ ਦਿੱਤਾ ਹੈ। ਔਰ ਸਾਡੀ ਇਹ ਮੁੱਖ ਮੰਗ ਹੈ ਜੀ, ਸਾਡੀ ਜਿਹੜੀ ਮੀਟਿੰਗ ਹੈ ਬੋਰਡ ਆਫ ਡਾਇਰੈਕਟਰ, ਮਾਨਯੋਗ ਸੀਐਮਡੀ, ਆਪਣਾ ਚੇਅਰਮੈਨ ਕਮ ਮੈਨੇਜਿੰਗ ਡਾਇਰੈਕਟਰ ਪੀਐਸਪੀਸੀਐਲ ਔਰ ਬਿਜਲੀ ਮੰਤਰੀ ਸਾਹਿਬ ਦੇ ਨਾਲ ਸਾਡੀ ਮੀਟਿੰਗ ਕਰਾਈ ਜਾਵੇ। ਅਸੀਂ ਜੀ ਅੱਜ ਲਿਖਤੀ ਰੂਪ ਦੇ ਵਿੱਚ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਹਾਂ ਕਿ 25 ਤਰੀਕ ਨੂੰ, 25 ਨਵੰਬਰ ਨੂੰ ਅਸੀਂ ਪੱਕੇ ਧਰਨੇ ਦਾ ਐਲਾਨ ਕਰਦੇ ਹਾਂ, ਜੇਕਰ ਸਾਡੀਆਂ ਮੰਗਾਂ ਦਾ ਹੱਲ ਨਹੀਂ ਕਰਦੇ ਜੀ।
ਸੋ ਇਹਦੇ ਵਿੱਚ ਇੱਕ ਚੀਜ਼ ਦਾ ਜਵਾਬ ਦਿਓ, ਜੇਕਰ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡੀ ਮੰਗਾਂ ਪੂਰੀਆਂ ਨਹੀਂ ਹੁੰਦੀ, ਮੀਟਿੰਗਾਂ ਨਹੀਂ ਕਰਾਈਆਂ ਜਾਂਦੀਆਂ, ਇਹਦਾ ਕੋਈ ਪੱਕਾ ਨਿਚੋੜ ਨਹੀਂ ਨਿਕਲਦਾ, ਤਾਂ ਉਸ ਤੋਂ ਬਾਅਦ ਕੀ ਕੀਤਾ ਜਾਏਗਾ?
25 ਨਵੰਬਰ ਨੂੰ ਜੀ ਅਸੀਂ ਹੈੱਡ ਆਫਿਸ ਪੀਐਸਪੀਸੀਐਲ ਦੇ ਬਿਲਕੁਲ ਸਾਹਮਣੇ ਜੀ ਅਸੀਂ ਧਰਨਾ ਲਗਾਵਾਂਗੇ ਔਰ ਉਹ ਧਰਨਾ ਜੀ ਪੱਕੇ ਰੂਪ ਦੇ ਵਿੱਚ ਚੱਲੂਗਾ ਜਦੋਂ ਤੱਕ ਸਾਡਾ ਹੱਲ ਨਹੀਂ ਕੀਤਾ ਜਾਂਦਾ ਜੀ।
ਅਣਮਿੱਥੇ ਸਮੇਂ ਲਈ।
ਤੁਹਾਨੂੰ ਕਿਸੇ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਤੰਗ ਕੀਤਾ ਹੋਏ ਜਾਂ ਕੋਈ?
ਨਹੀਂ ਜੀ, ਤੰਗ ਤੇ ਨਹੀਂ ਕੀਤਾ ਜੀ। ਦੇਖੋ ਜੀ, ਅਸੀਂ ਸਾਡੀ ਕਾਫੀ ਵਾਰ ਅਸੀਂ ਲਿਖਤੀ ਰੂਪ ਦੇ ਵਿੱਚ ਮੈਨੇਜਮੈਂਟ ਨੂੰ, ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਹ ਮੰਗ ਪੱਤਰ ਦੇ ਚੁੱਕੇ ਹਾਂ ਕਿ ਸਾਡੀ ਜਿਹੜੀ ਮੀਟਿੰਗ ਹੈ ਸਾਡੇ ਸੰਬੰਧਿਤ ਅਦਾਰੇ ਦੇ ਬਿਜਲੀ ਮੰਤਰੀ ਸਾਹਿਬ ਜੀ ਨਾਲ ਕਰਵਾਈ ਜਾਵੇ ਔਰ ਬੋਰਡ ਆਫ ਡਾਇਰੈਕਟਰ ਨਾਲ ਕਰਵਾਈ ਜਾਵੇ, ਜਿਨ੍ਹਾਂ ਨੇ ਸਾਡਾ ਹੱਲ ਕਰਨਾ ਹੈ। ਠੀਕ ਹੈ ਜੀ, ਸਾਡੀ ਇਹੀ ਕੋਸ਼ਿਸ਼ ਹੈ ਕਿ ਜਿਹੜਾ ਸਾਨੂੰ ਜਲਦੀ ਤੋਂ ਜਲਦੀ ਸੀਆਰਏ ਦਿੱਤਾ ਜਾਵੇ। ਸੀਆਰਏ ਲੈਣ ਦਾ ਕਾਰਨ ਕੀ ਹੈ ਜੀ ਕਿ ਸਾਡੇ ਕਾਫੀ ਸਾਰੇ ਸਾਥੀ ਨੇ ਜਿਹੜੇ ਓਵਰੇਜ ਹੋਣ ਦੇ ਕਿਨਾਰੇ ਖੜੇ ਨੇ, ਕਿਉਂਕਿ ਜਿਹੜੀ ਅਪ੍ਰੈਂਟਿਸਸ਼ਿਪ ਪੰਜਾਬ ਰਾਜ ਬਿਜਲੀ ਬੋਰਡ ਕਰਵਾਉਂਦਾ ਹੈ, ਉਹਦੇ ਵਿੱਚ ਪਹਿਲਾਂ ਜਿਹੜੀ ਆਈਟੀਆਈ ਮੈਰਿਟ ਆਧਾਰ ਤੇ ਸਾਥੀਆਂ ਦੀ ਅਪ੍ਰੈਂਟਿਸ ਹੁੰਦੀ ਸੀਗੀ ਔਰ ਇਸ ਤੋਂ ਬਾਅਦ ਕੀ ਹੋਇਆ ਸੀ, ਸਾਥੀਆਂ ਨੇ ਲੰਬਾ ਸੰਘਰਸ਼ ਕੀਤਾ, ਪੰਜਾਬ ਸਰਕਾਰ ਅੱਗੇ ਬੇਨਤੀ ਪੱਤਰ ਦਿੱਤੇ, ਉਸ ਤੋਂ ਬਾਅਦ ਜੀ ਮੈਨੇਜਮੈਂਟ ਵੱਲੋਂ ਪੇਪਰ ਲਿਆ ਗਿਆ। ਪੇਪਰ ਦੇ ਆਧਾਰ ਤੇ ਪਹਿਲੀ ਵਾਰ ਸਾਥੀਆਂ ਦੀ ਜਿਹੜੀ ਕਾਉਂਸਲਿੰਗ ਹੋਈ, ਉਹਨਾਂ ਦੇ ਮੈਰਿਟ ਲਿਸਟ ਆਈ ਔਰ ਪਹਿਲੀ ਵਾਰੀ ਸਾਥੀਆਂ ਨੂੰ ਮੌਕਾ ਮਿਲਿਆ ਜੀ। ਅਸੀਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਜੀ ਬੇਨਤੀ ਹੈ ਕਿ ਸਾਡੇ ਕਾਫੀ ਸਾਥੀ ਨੇ ਜਿਹੜੇ ਓਵਰੇਜ ਹੋਣ ਦੇ ਕਿਨਾਰੇ ਖੜੇ ਨੇ, ਉਹਨਾਂ ਨੂੰ ਜੀ ਉਹਨਾਂ ਦਾ ਸੀਆਰਏ ਦਿਓ, ਉਹਨਾਂ ਨੂੰ ਮਿਲਦਾ ਉਹਨਾਂ ਦਾ ਹੱਕ ਮਿਲੇ, ਤਾਂ ਹੀ ਫਾਇਦਾ ਉਹਨਾਂ ਦੇ ਪੜਨ ਦਾ, ਜੇਕਰ ਉਹਨਾਂ ਨੂੰ ਸਮੇਂ ਸਿਰ ਉਹਨਾਂ ਦਾ ਹੱਕ ਮਿਲਦਾ ਹੈ ਜੀ।